ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ JIO, operation blue star ਸਾਕਾ ਨੀਲਾ ਤਾਰਾ ਦੀ ਲੜੀ ਨੂੰ ਤੋਰਦੇ ਹੋਏ ਆਓ ਤਿੰਨ ਜੂਨ ਨੂੰ ਕੀ ਹੋਇਆ ਉਸ ਦੀ ਬਾਬਤ ਆਪਾਂ ਵਿਚਾਰ ਕਰੀਏ। ਤਿੰਨ ਜੂਨ ਦਾ ਦਿਨ ਭਾਰਤੀ ਫੋਰਸਾਂ ਵੱਲੋਂ ਸ਼੍ਰੀ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਹਮਲਾ ਜਾਰੀ ਸੀ। ਗੋਲਾਬਾਰੀ ਦੇ ਵਿੱਚ ਭਾਈ ਅਮਰੀਕ ਸਿੰਘ ਜੀ ਨੇ ਪਰਿਵਾਰ ਨੂੰ ਬੁਲਾਇਆ ਤੇ ਆਪ ਖੁੱਲ੍ਹੇ ਦਰਵਾਜ਼ੇ ਵਿੱਚ ਬੈਠ ਗਏ। ਬੀਬੀ ਸਤਵੰਤ ਕੌਰ ਜੀ ਭਾਈ ਸਾਹਿਬ ਦੇ ਲਾਗੇ ਬੈਠੇ ਸਨ। ਭਾਈ ਸਾਹਿਬ ਜੀ ਨੇ ਆਪਣੀ ਮਾਂ ਦੇ ਨਾਲ ਕਾਫੀ ਲੰਮੀ ਵਿਚਾਰ ਕੀਤੀ ਪਰਿਵਾਰ ਬਾਰੇ ਅਤੇ ਅਖੀਰ 'ਚ ਮਾਂ ਨੂੰ ਕਿਹਾ, ਤੁਸੀਂ ਸਾਰੇ ਸ੍ਰੀ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚੋਂ ਬਾਹਰ ਚਲੇ ਜਾਣਾ ਜਿਸ ਵੇਲੇ ਥੋੜ੍ਹੀ ਕਰਫਿਊ ਦੇ ਵਿੱਚ ਢਿੱਲ ਹੋਵੇਗੀ। ਮਾਂ ਭਾਈ ਸਾਹਿਬ ਜੀ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਕੇ ਪੁੱਛਣ ਲੱਗੀ, ਕਿਉਂ ਚਲੇ ਜਾਈਏ? ਭਾਈ ਸਾਹਿਬ ਜੀ ਨੇ ਕਿਹਾ ਕਿ ਹੁਣ ਹਾਲਾਤ ਵਿਗੜਦੇ ਜਾ ਰਹੇ ਹਨ, ਜਦ ਕਰਫਿਊ ਢਿੱਲ ਹੋਵੇਗੀ ਕਿਤੇ ਸੁਰੱਖਿਅਤ ਥਾਂ 'ਤੇ ਚਲੇ ਜਾਇਓ ਬੱਚਿਆਂ ਨੂੰ ਲੈ ਕੇ। ਭਾਈ ਸਾਹਿਬ ਜੀ ਦੀ ਮਾਤਾ ਨੇ ਕੁਝ ਸਮਾਂ ਵਿਚਾਰ ਤੋਂ ਬਾਅਦ ਸਹਿਮਤੀ ਦੇ ਵਿੱਚ ਸਿਰ ਹਿਲਾਇਆ, ਪਰ ਜਦ ਭਾਈ ਸਾਹਿਬ ਜੀ ਦੀ ਸਿੰਘਣੀ ਨੂੰ ਪੁੱਛਿਆ ਤਾਂ ਉਹਨਾਂ ਨੇ ਅੱਗੋਂ ਸਵਾਲ ਕੀਤਾ, ਕਿਉਂ? ਭਾਈ ਸਾਹਿਬ ਜੀ ਨੇ ਜਵਾਬ ਦਿੱਤਾ ਬੀਬੀ ਹਰਮੀਤ ਕੌਰ ਨੂੰ ਕਿ ਮੈਂ ਹੁਣ ਸ਼ਹੀਦੀ ਪ੍ਰਾਪਤ ਕਰਨ ਜਾ ਰਿਹਾ ਹਾਂ। ਇਹ ਗੱਲ ਸੁਣ ਕੇ ਬੀਬੀ ਹਰਮੀਤ ਕੌਰ ਹੈਰਾਨ ਹੋ ਗਏ। ਭਾਈ ਸਾਹਿਬ ਨੇ ਕਿਹਾ, ਅਸੀਂ ਇੰਨੇ ਲੰਮੇ ਸਮੇਂ ਤੋਂ ਜਿਸ ਘੜੀ ਦਾ ਇੰਤਜ਼ਾਰ ਕਰ ਰਹੇ ਸੀ, ਹੁਣ ਉਹ ਵੇਲਾ ਸਾਡੇ ਉੱਤੇ ਆ ਗਿਆ ਹੈ। ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਸ਼ਹੀਦ ਹੋਣਾ ਹੈ। ਇਸ ਸੁਭਾਗੇ ਦਿਨ ਵਾਸਤੇ ਹੀ ਅਸੀਂ ਜਿਉਂਦੇ ਹਾਂ। ਮੈਂ ਨਹੀਂ ਚਾਹੁੰਦਾ ਕਿ ਕਿਸੇ ਗਲੀ ਨੁੱਕੜ 'ਚ ਮਾਰੇ ਜਾਈਏ। ਅੱਜ ਮੇਰਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ, ਆਪਣੇ ਪ੍ਰੀਤਮ ਦੇ ਚਰਨਾਂ ਵਿੱਚ ਸ਼ਹੀਦ ਹੋਣ ਦਾ। ਹੁਣ ਤੁਸੀਂ ਇਉਂ ਕਰੋ ਕਿ ਬੱਚਿਆਂ ਨੂੰ ਦੂਰ ਲੈ ਜਾਓ। ਬੀਬੀ ਹਰਮੀਤ ਕੌਰ ਇਸ ਔਖੇ ਵੇਲੇ ਭਾਈ ਸਾਹਿਬ ਨੂੰ ਛੱਡਣ ਦੇ ਹੱਕ ਵਿੱਚ ਨਹੀਂ ਸੀ। ਉਹਨਾਂ ਦਾ ਮਨ ਨਹੀਂ ਸੀ ਚਾਹੁੰਦਾ ਕਿ ਉਹਨਾਂ ਨੂੰ ਛੱਡ ਕੇ ਜਾਣ, ਪਰ ਭਾਈ ਅਮਰੀਕ ਸਿੰਘ ਜੀ ਨੇ ਮਜਬੂਰ ਕਰ ਦਿੱਤਾ। ਭਾਈ ਸਾਹਿਬ ਜੀ ਨੇ ਕਿਹਾ, ਜਦ ਛੂਟ ਮਿਲਦੀ ਹੈ ਕਰਫਿਊ ਦੀ ਤਾਂ ਪਹਿਲਾਂ ਵੱਡੀ ਬੇਟੀ ਨੂੰ ਲੈ ਜਾਵੀਂ, ਕੁਛ ਸਿੰਘ ਨਾਲ ਭੇਜ ਦੇਵਾਂਗੇ, ਵਾਹਿਗੁਰੂ ਨੇ ਚਾਹਿਆ ਤਾਂ ਸਭ ਠੀਕ ਹੋਵੇਗਾ। ਬੀਬੀ ਹਰਮੀਤ ਕੌਰ ਵੱਡੀ ਬੇਟੀ ਨੂੰ ਲੈ ਕੇ ਚਲੇ ਗਏ। ਛੋਟੀ ਬੇਟੀ ਤੇ ਮਾਂ ਭਾਈ ਸਾਹਿਬ ਜੀ ਦੇ ਕੋਲ ਹੀ ਰਹੇ। ਭਾਈ ਸਾਹਿਬ ਜੀ ਨੇ ਆਪਣੀ ਬੇਟੀ, ਮਾਂ ਅਤੇ ਸਿੰਘਣੀ ਨਾਲ ਵੀਹ ਕੁ ਮਿੰਟ ਗੁਜ਼ਾਰੇ ਤੇ ਪਰਿਵਾਰ ਨੂੰ ਛੱਡਣ ਵੇਲੇ ਕਿਹਾ, ਮੇਰੇ ਬੱਚਿਆਂ ਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਕਰਨੀ, ਜੇ ਜਿਉਂਦੇ ਰਹੇ ਤਾਂ ਮੈਂ ਕੁਝ ਜ਼ਮੀਨ ਖਰੀਦੀ ਸੀ, ਦਮਦਮੀ ਟਕਸਾਲ ਤੋਂ ਕਰਜ਼ਾ ਲੈ ਕੇ, ਕਰਜ਼ ਮੇਰੇ ਸਿਰ 'ਤੇ ਹੈ, ਬਾਬਾ ਠਾਕਰ ਸਿੰਘ ਜੀ ਦਾ ਇਹ ਕਰਜ਼ ਵਾਪਸ ਕਰਨਾ ਹੈ, ਇਹ ਸਮਝ ਹੀ ਸਕਦੇ ਹੋ। ਭਾਈ ਸਾਹਿਬ ਜੀ ਨੇ ਕਿਹਾ, ਮੈਂ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ, ਮੈਂ ਚੜ੍ਹਦੀ ਕਲਾ ਵਿੱਚ ਹਾਂ, ਮੇਰੀ ਸ਼ਹੀਦੀ 'ਤੇ ਰੋਣਾ ਤਾਂ ਬਿਲਕੁਲ ਹੀ ਨਹੀਂ। ਭਾਈ ਅਮਰੀਕ ਸਿੰਘ ਦਾ ਜੀਵਨ ਇੱਕ ਸੇਧ ਹੈ ਅੱਜ ਕੱਲ੍ਹ ਦੇ ਆਗੂਆਂ ਵਾਸਤੇ। ਇੱਕ ਘਟਨਾ ਸ੍ਰੀ ਦਰਬਾਰ ਸਾਹਿਬ ਜੀ 'ਤੇ ਹਮਲੇ ਦੇ ਉਸੇ ਦਿਨ ਦੀ ਹੈ, ਜ਼ਿਕਰ ਕਰਨਾ ਜ਼ਰੂਰੀ ਹੈ। ਭਾਈ ਸਾਹਿਬ ਜੀ ਲੰਗਰ ਹਾਲ ਦੀ ਛੱਤ ਦੇ ਉੱਪਰ ਕਮਰੇ ਵਿੱਚ ਬੈਠੇ ਸਨ। ਉਹਨਾਂ ਦੀ ਛੋਟੀ ਬੇਟੀ ਰੋਈ ਜਾ ਰਹੀ ਸੀ ਤੇ ਜਿੱਦ ਕਰ ਰਹੀ ਸੀ। ਭਾਈ ਸਾਹਿਬ ਜੀ ਨੇ ਆਪਣੀ ਜੇਬ ਵਿੱਚੋਂ ਕਲਮ ਦੇਣ ਦੀ ਕੋਸ਼ਿਸ਼ ਕੀਤੀ ਤਾਂ ਚੁੱਪ ਹੋ ਜਾਊ, ਪਰ ਨਹੀਂ, ਬੇਟੀ ਜਿੱਦ ਕਰ ਬੈਠੀ ਸੀ। ਉਹ ਪੰਜ ਰੁਪਏ ਦਾ ਨੋਟ ਲੈਣਾ ਚਾਹੁੰਦੀ ਸੀ। ਹੋਰ ਮੁੱਖ ਸਿੰਘਾਂ ਨੇ ਕਹਿਣ 'ਤੇ ਬੇਟੀ ਨੂੰ ਪਤਿਆਉਣ ਵਾਸਤੇ ਭਾਈ ਸਾਹਿਬ ਨੇ ਜੇਬ ਵਿੱਚੋਂ ਪੰਜ ਰੁਪਏ ਦਾ ਨੋਟ ਕੱਢ ਕੇ ਦੇ ਦਿੱਤਾ। ਜਦ ਖੇਡਦੀ ਖੇਡਦੀ ਸੌਂ ਗਈ ਤਾਂ ਉਹਨਾਂ ਨੇ ਹੌਲੀ ਜਿਹੀ ਉਹ ਪੰਜ ਦਾ ਨੋਟ ਹੱਥ ਵਿੱਚੋਂ ਖਿਸਕਾਇਆ। ਨਾਲ ਬੈਠੇ ਹੋਰ ਸਿੰਘ ਵੇਖਣ ਲੱਗ ਪਏ ਤੇ ਭਾਈ ਅਮਰੀਕ ਸਿੰਘ ਜੀ ਨੇ ਕਿਹਾ, ਇਹ ਪੰਥ ਦੀ, ਕੌਮ ਦੀ ਮਾਇਆ ਹੈ, ਇਹ ਪੰਜ ਰੁਪਏ ਤਾਂ ਦੂਰ, ਮੈਂ ਇੱਕ ਰੁਪਇਆ ਵੀ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਨਹੀਂ ਦੇ ਸਕਦਾ। ਇਹ ਜਿਸ ਕੌਮ ਵਾਸਤੇ ਹੈ ਉਸੇ ਕੌਮ ਨੂੰ ਲੱਗੂਗੀ, ਉਹੀ ਸਹੀ ਹੈ। ਇਹਦੇ ਨਾਲ ਹੀ ਭਾਈ ਸਾਹਿਬ ਨੇ ਕਿਹਾ, ਚੰਗਾ, ਅਗਰ ਵਾਹਿਗੁਰੂ ਨੇ ਚਾਹਿਆ ਤਾਂ ਫਿਰ ਮਿਲਾਂਗੇ। ਸਭ ਨੂੰ ਜ਼ੋਰ ਦੇ ਕੇ ਕਿਹਾ, ਹੁਣ ਜਾਓ। ਭਾਈ ਸਾਹਿਬ ਨੇ ਸਿੰਘਣੀ ਅਤੇ ਇਸ ਸ਼ਾਇਦ ਮਨ ਬਦਲ ਜਾਵੇ, ਮੈਨੂੰ ਨਾ ਜਾਣ ਨੂੰ ਕਹਿਣ ਕਹਿਣ 'ਤੇ ਫਿਰ ਪੁੱਛਿਆ। ਭਾਈ ਸਾਹਿਬ ਜੀ ਦਾ ਉਹੀ ਜਵਾਬ ਸੀ, ਖਾਲਸਾ ਸੱਚ 'ਤੇ ਡਟਿਆ ਰਹਿਣਾ ਹੈ, ਉਹ ਤਾਂ ਹੀ ਖਾਲਸਾ ਹੈ ਅਤੇ ਖਾਲਸਾ ਕਹਾਉਂਦਾ ਹੈ। ਬੀਬੀ ਹਰਮੀਤ ਕੌਰ ਨੂੰ ਆਖਰੀ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਛੱਡ ਕੇ ਚਲੇ ਗਏ। ਬਾਹਰ ਗੋਲੀਆਂ ਦੀ ਆਵਾਜ਼ ਬਹੁਤ ਸ਼ੋਰ ਕਰ ਰਹੀ ਸੀ। ਬੀਬੀ ਹਰਮੀਤ ਕੌਰ ਆਪਣੇ ਨਾਲ ਰੋਟੀ, ਪਾਣੀ ਦੀ ਬੋਤਲ, ਕੁਝ ਮਟਰ ਤੇ ਸੁੱਕੀਆਂ ਲੱਕੜਾਂ ਲੈ ਕੇ ਆਈ ਸੀ ਜੋ ਉੱਥੇ ਰੱਖਿਆ ਹੋਇਆ ਸੀ। ਭਾਈ ਸਾਹਿਬ ਨੇ ਨਾਂਹ ਕਰ ਦਿੱਤੀ, ਕਿਹਾ ਕਿ ਮੈਨੂੰ ਇਹਨਾਂ ਸਭ ਚੀਜ਼ਾਂ ਦੀ ਲੋੜ ਨਹੀਂ।
ਸਾਰੇ ਪ੍ਰੈਸ਼ਰ ਦੀ ਬਿਜਲੀ ਕੱਟੀ ਗਈ, ਹਨੇਰਾ ਪਸਰ ਰਿਹਾ ਸੀ ਸਾਰੇ ਪਾਸੇ। ਬੱਚਿਆਂ ਦੇ ਕੰਨਾਂ 'ਚ ਸਿਰਫ ਗੋਲੀਆਂ ਦੀਆਂ ਆਵਾਜ਼ਾਂ ਗੂੰਜ ਰਹੀਆਂ ਸਨ। ਉਹਨਾਂ ਦੇ ਕੰਨਾਂ 'ਚ ਰੂਈ ਪਾ ਦਿੱਤੀ ਕਿ ਥੋੜ੍ਹਾ ਬਹੁਤ ਸ਼ੋਰ ਤੋਂ ਬਚੇ ਰਹਿਣ। ਬੀਬੀ ਅਮੀਤ ਕੌਰ ਆਪਣੇ ਕਮਰੇ ਵਿੱਚ ਇਕੱਲੇ ਹੀ ਬੈਠੇ ਹੋਏ ਸੀ। ਲੰਗਰ ਹਾਲ ਵੀ ਸੁਰੱਖਿਅਤ ਨਹੀਂ ਸੀ, ਉੱਥੇ ਔਰਤਾਂ ਵੀ ਪਰੇਸ਼ਾਨ ਸਨ। ਸੋ ਇਸੇ ਹੀ ਦਿਨ ਗੁਰੂ ਸਵਾਰਿਓ, ਜਿਸ ਵੇਲੇ ਸਰਾਂ ਅਤੇ ਗੁਰੂ ਨਾਨਕ ਨਿਵਾਸ ਦੇ ਉੱਤੇ ਕਬਜ਼ਾ ਹੋ ਗਿਆ, ਇੱਥੇ ਸੀ ਆਰ ਪੀ ਅਤੇ ਬੀ ਐਸ ਐਫ ਡਟ ਕੇ ਬੈਠ ਗਈ। ਹੁਣ ਸਾਹਮਣੇ ਹੀ ਲੰਗਰ ਹਾਲ ਹੈ ਵੱਡਾ, ਉਸ ਦੇ ਨਾਲ ਇੱਕ ਛੋਟਾ ਲੰਗਰ ਹਾਲ ਹੈ, ਜਿਹੜਾ ਕਿ ਬਾਬਾ ਜਗਤਾਰ ਸਿੰਘ ਜੀ ਹੋਰਾਂ ਦਾ ਲੰਗਰ ਹਾਲ ਹੈ, ਜਿਸ ਜਗ੍ਹਾ 'ਤੇ ਅੱਜ ਕੱਲ੍ਹ ਪ੍ਰਸ਼ਾਦਿਆਂ ਵਾਲੀ ਮਸ਼ੀਨ ਲੱਗੀ ਹੋਈ ਹੈ। ਇਸ ਤੋਂ ਅੱਗੇ ਹੀ ਬੁੰਗੇ ਵਾਲੇ ਪਾਸੇ ਇੱਕ ਲੰਗਰ ਖਡੂਰ ਸਾਹਿਬ ਵਾਲਿਆਂ ਦਾ ਵੀ ਹੋਇਆ ਕਰਦਾ ਸੀ। ਸੋ ਬਾਬੇ ਜਗਤਾਰ ਸਿੰਘ ਦੇ ਲੰਗਰ ਦੇ ਵਿੱਚ ਕੁੱਲ ਮਿਲਾ ਕੇ ਛੇ ਸੱਤ ਸਿੰਘ ਡਟੇ ਬੈਠੇ ਸਨ। ਉਹਨਾਂ ਦਾ ਕੰਮ ਕੀ ਸੀ ਕਿ ਅੱਜ ਤਿੰਨ ਚਾਰ ਦਿਨ ਹੋ ਗਏ ਸੀ ਘੇਰਾ ਪਏ ਨੂੰ, ਔਰ ਸੰਗਤਾਂ ਜਿਹੜੀਆਂ ਸੀ ਭੁੱਖ ਨਾਲ ਵਿਆਕੁਲ ਹੁੰਦੀਆਂ ਸੀ। ਇਹ ਪ੍ਰਸ਼ਾਦੇ ਪਾਣੀ ਦਾ ਵੀ ਇੰਤਜ਼ਾਮ ਕਰਦੇ ਸਨ, ਪਾਣੀ ਦਾ ਇੰਤਜ਼ਾਮ ਕਰਦੇ ਸਨ ਔਰ ਰੱਬ ਦਾ ਸ਼ੁਕਰ ਕਰਦੇ ਸਨ। ਇਹਨਾਂ ਦੇ ਵਿੱਚ ਇੱਕ ਭਾਈ ਦਰਸ਼ਨ ਸਿੰਘ ਸੀ, ਜਿਸ ਦਾ ਪਿਛਲਾ ਪਿੰਡ ਸੀ ਮਾੜੀ ਮੇਘਾ, ਔਰ ਮਾੜੀ ਮੇਘੇ ਦੇ ਹੀ ਗਿਆਨੀ ਭਗਵਾਨ ਸਿੰਘ ਜੀ ਭਿੰਡਰਾਂ ਵਾਲੀ ਟਕਸਾਲ ਭਿੰਡਰ ਕਲਾਂ ਦੇ ਸਿਖਿਆਰਥੀ ਸਨ, ਉੱਚ ਕੋਟੀ ਦੇ ਵਿਦਵਾਨ ਸਨ ਔਰ ਭਿੰਡਰਾਂ ਵਾਲੇ ਬੁੰਗੇ ਦੇ ਵਿੱਚ ਹੀ ਰਹਿੰਦੇ ਸਨ। ਜਦ ਕਦੇ ਟਾਈਮ ਮਿਲਣਾ, ਸਮਾਂ ਕੱਢ ਕੇ ਬਾਪੂ ਦਰਸ਼ਨ ਸਿੰਘ ਜੀ ਦੇ ਕੋਲ ਆ ਕੇ ਬੈਠਣਾ, ਵਿਚਾਰ ਵਟਾਂਦਰੇ ਕਰਨੇ, ਪ੍ਰਸ਼ਾਦਾ ਪਾਣੀ ਛਕਣਾ, ਆਪਣੀ ਜਗ੍ਹਾ ਚਲੇ ਜਾਣਾ। ਬੱਚੇ ਦਾ ਵਿਆਹ ਕਰਨ ਉਪਰੰਤ ਜਦੋਂ ਬਾਬਾ ਦਰਸ਼ਨ ਸਿੰਘ ਜੀ ਆਪਣੀ ਸੇਵਾ ਵਾਸਤੇ ਜਾਣ ਲੱਗੇ, ਤਾਂ ਜਦੋਂ ਕੁੜੀਆਂ ਨੂੰ ਭਾਜੀ ਪਾਈ ਗਈ ਤੇ ਬੱਚੇ ਦੇ ਨਾਲ ਨਾਰਾਜ਼ ਹੋ ਕੇ ਕਹਿਣ ਲੱਗੇ, ਬੇਟਾ ਕੁੜੀਆਂ ਨੂੰ ਭਾਜੀ ਤਾਂ ਤੂੰ ਦੇ ਦਿੱਤੀ ਆ, ਕੀ ਗੱਲ ਮੇਰਾ ਪਰਿਵਾਰ ਨਹੀਂ ਉੱਥੇ ਦਰਬਾਰ ਸਾਹਿਬ ਦੇ ਵਿੱਚ? ਮੈਂ ਵੀ ਆਪਣੇ ਪਰਿਵਾਰ ਵਾਸਤੇ ਭਾਜੀ ਲਿਜਾਣੀ ਹੈ। ਗੁਰੂ ਸਵਾਰਿਓ, ਉਸੇ ਵੇਲੇ ਉਹਨਾਂ ਦੇ ਪਰਿਵਾਰ ਵੱਲੋਂ ਭਾਜੀ ਤਿਆਰ ਕਰਵਾਈ ਗਈ ਅਤੇ ਦਰਬਾਰ ਸਾਹਿਬ ਲਿਜਾਣ ਵਾਸਤੇ, ਤੇ ਅੱਗੇ ਦੀ ਤਰ੍ਹਾਂ ਹਰ ਮਹੀਨੇ ਜਿਵੇਂ ਇੱਕ ਆਟੇ ਦਾ ਬੋਰਾ, ਗੰਢੇ, ਪਿਆਜ਼, ਲਸਣ, ਘਿਓ, ਮਿਰਚ ਮਸਾਲਾ ਜੋ ਕਿ ਉਹਨਾਂ ਦੇ ਨਾਲ ਭੇਜਦੇ ਸਨ ਹਰ ਵਾਰੀ ਦੀ ਤਰ੍ਹਾਂ, ਉਹ ਵੀ ਜੀਪ ਦੇ ਵਿੱਚ ਰੱਖ ਲਿਆ, ਭਾਜੀ ਵੀ ਰੱਖ ਲਈ।
ਅਤੇ ਅਟੈਕ ਤੋਂ ਕੁਝ ਸਮਾਂ ਪਹਿਲਾਂ, ਪੰਜ ਸੱਤ ਦਿਨ ਪਹਿਲਾਂ ਦੀ ਗੱਲ ਹੈ, ਜਿਸ ਵੇਲੇ ਅਜੇ ਕੋਈ ਇਸ ਗੱਲ ਦਾ ਇਲਮ ਵੀ ਨਹੀਂ ਸੀ, ਪਤਾ ਵੀ ਨਹੀਂ ਸੀ, ਜਦੋਂ ਬਜ਼ੁਰਗਾਂ ਨੂੰ ਉੱਥੇ ਛੱਡਿਆ ਆਪਣੀ ਜਗ੍ਹਾ 'ਤੇ ਅਤੇ ਬੱਚਿਆਂ ਨੂੰ ਪਿਆਰ ਨਾਲ ਮਿਲੇ, ਜੱਫੀ ਪਾ ਕੇ ਮਿਲ ਕੇ ਕਹਿਣ ਲੱਗੇ, ਲੈ ਬੇਟਾ, ਹੁਣ ਮੈਂ ਨਹੀਂ ਆਉਣਾ, ਤੁਸਾਂ ਆਉਣਾ ਹੈ। ਸੋ ਬੱਚਿਆਂ ਨੂੰ ਇਸ ਗੱਲ ਦੀ ਸਮਝ ਨਹੀਂ ਪਈ ਕਿ ਬਜ਼ੁਰਗ ਕੀ ਕਹਿ ਰਹੇ ਨੇ, ਪਰ ਪਹਿਲਾਂ ਵੀ ਕਦੇ ਕਦਾਈ ਘਰ ਵਿੱਚ ਬੈਠਿਆਂ ਇਹੀ ਗੱਲ ਕਰਨੀ, ਅਗਰ ਮੇਰਾ ਸਿਰ ਦਰਬਾਰ ਸਾਹਿਬ ਲੱਗ ਜਾਵੇ, ਮੈਨੂੰ ਹੋਰ ਕੀ ਚਾਹੀਦਾ ਹੈ। ਸੋ ਪਿਆਰਿਓ, ਪੰਜ ਕੁ ਵਜੇ ਦਾ ਸਮਾਂ ਹੋਵੇਗਾ ਤਿੰਨ ਤਰੀਕ ਨੂੰ, ਜਿਸ ਵੇਲੇ ਗੁਰੂ ਨਾਨਕ ਨਿਵਾਸ ਅਤੇ ਸਰਾਂ 'ਤੇ ਕਬਜ਼ਾ ਹੋਇਆ, ਮੋਰਚੇ ਮੱਲ ਕੇ C R P B S ਬੈਠੇ ਸੀ। ਅੱਤ ਦੀ ਗਰਮੀ ਦੇ ਵਿੱਚ ਇੱਕ ਸ਼ਾਹ ਸ਼ਾਹ ਨਾਮ ਦਾ ਸਿੰਘ ਸੀ, ਜਿਸ ਨੇ ਪਾਣੀ ਪੀਣ ਦੀ ਇੱਛਾ ਪ੍ਰਗਟ ਕੀਤੀ, ਔਰ ਇੱਕ ਬਾਬਾ ਚੀਮਾ ਸੀ ਚੀਮੇ ਨਗਰ ਦਾ, ਉਹਨੂੰ ਪਾਣੀ ਕਿਹਾ ਤੇ ਬਜ਼ੁਰਗ ਕਹਿਣ ਲੱਗੇ, ਚੀਮਾ ਸਾਹਿਬ ਬਾਹਰੋਂ ਨਲਕੇ ਤੋਂ ਠੰਡਾ ਪਾਣੀ ਭਰ ਕੇ ਲਿਆਓ। ਉਸ ਵੇਲੇ ਨਲਕੇ ਚੱਲਦੇ ਹੁੰਦੇ ਸਨ। ਹੁਣ ਜਦੋਂ ਨਲਕੇ ਤੋਂ ਠੰਡਾ ਪਾਣੀ ਭਰਨ ਗਏ, ਉੱਧਰੋਂ ਸਾਹਮਣੇ ਨਾਨਕ ਨਿਵਾਸ ਦੇ ਵਿੱਚੋਂ ਸੀ ਆਰ ਪੀ ਵਾਲੇ ਵੇਖ ਰਹੇ ਸੀ ਕਿ ਇੱਥੇ ਨਕਲੋ ਹਰਕਤ ਜਾਰੀ ਹੈ। ਉਹਨਾਂ ਨੇ ਇੱਕ ਬਰਸਟ ਚਲਾਇਆ ਐਲਮ ਜੀ ਦਾ, ਜਿਸ ਤੋਂ ਬਚਦਾ ਬਚਾਉਂਦਾ ਬਾਬਾ ਚੀਮਾ ਅੰਦਰ ਚਲੇ ਗਿਆ। ਨਾਲ ਦੇ ਸਿੰਘਾਂ ਨੇ ਵੀ ਰੌਲਾ ਪਾਇਆ। ਸਾਹਮਣੇ ਗੇਟ ਦੇ ਬਾਬਾ ਦਰਸ਼ਨ ਸਿੰਘ ਜੀ ਅਜੇ ਉਸ ਵੇਲੇ ਜਲ ਤਰੌਂਕਣ ਦੀ ਸੇਵਾ ਨਿਭਾ ਰਹੇ ਸੀ। ਜੀ ਐਫ ਗਨ ਦੇ ਨਾਲ ਇੱਕ ਗ੍ਰਨੇਡ ਸੁੱਟਿਆ, ਜੋ ਕਿ ਬਜ਼ੁਰਗਾਂ ਦੇ ਬਾਬਾ ਦਰਸ਼ਨ ਸਿੰਘ ਜੀ ਦੇ ਪੈਰਾਂ ਦੇ ਵਿੱਚ ਜਾ ਕੇ ਫਟਿਆ। ਨਾਲ ਦੇ ਸਿੰਘਾਂ ਨੇ ਕਿਹਾ, ਬਾਬਾ ਦਰਸ਼ਨ ਸਿੰਘ ਲੰਮਾ ਪੈ ਜਾ, ਗੋਲੀ ਚੱਲ ਗਈ, ਗੋਲੀ ਆ ਰਹੀ ਹੈ। ਇੰਨੇ ਦੇ ਵਿੱਚ ਉਹਨਾਂ ਦੇ ਮੂੰਹੋਂ ਨਿਕਲਿਆ ਕਿ ਮੈਨੂੰ ਜਿਹੜੀ ਲੱਗਣੀ ਸੀ ਲੱਗ ਗਈ। ਗ੍ਰਨੇਡ ਫੜ ਕੇ ਉਸ ਦੀ ਜਿਹੜੀ ਪਿੰਨ ਸੀ ਉਹ ਵੱਖੀ ਦੇ ਵਿੱਚ ਧੱਸ ਗਈ, ਇੱਕ ਪੱਟ ਦੇ ਵਿੱਚ ਕੈਂਕਰ ਵੱਜ ਗਈ, ਇੱਕ ਅੰਗੂਠੇ 'ਤੇ ਨਿਸ਼ਾਨ ਸੀ। ਸੋ ਉਧਰਲੇ ਬੰਨਿਓ ਦੂਸਰੀ ਸਾਈਡ ਸਿੰਘਾਂ ਦੇ ਕੋਲ ਜਾ ਕੇ ਬੈਠ ਗਏ। ਫਟਾਫਟ ਇੱਕ ਕੱਪੜਾ ਵਿਛਾਇਆ, ਲੰਮੇ ਪੈ ਗਏ। ਇੱਕ ਵਾਰ ਥੋੜ੍ਹਾ ਜਿਹਾ ਪਰਿਵਾਰ ਦਾ ਖਿਆਲ ਵੀ ਆਇਆ ਕਿ ਬੱਚਿਆਂ ਦਾ, ਪਰਿਵਾਰ ਦਾ ਕੀ ਬਣੇਗਾ। ਫਿਰ ਨਾਲ ਦਿਆਂ ਨੂੰ ਹੌਸਲਾ ਦੇ ਕੇ ਕਹਿਣ ਲੱਗੇ, ਕੋਈ ਗੱਲ ਨਹੀਂ, ਉਹਨਾਂ ਦਾ ਗੁਰੂ ਰਾਮਦਾਸ ਰਾਖਾ ਹੈ। ਮੇਰੇ ਮਨ ਦੀ ਜੋ ਇੱਛਾ ਸੀ ਉਹ ਪੂਰੀ ਹੋਈ। ਸੋ ਉਸ ਦਿਨ ਇਹਨਾਂ ਦੇ ਉੱਤੇ ਫਿਰ ਗੋਲਾਬਾਰੀ ਨਹੀਂ ਹੋਈ। ਉਸ ਦਿਨ ਤਕਾਲਾਂ ਨੂੰ ਰਾਤ ਨੂੰ ਅਗਲੇ ਦਿਨ ਤੱਕ ਅਗਰ ਕੋਈ ਉਪਚਾਰ, ਕੋਈ ਡਾਕਟਰੀ ਸਹਾਇਤਾ ਮਿਲਦੀ ਹੁੰਦੀ, ਸ਼ਾਇਦ ਉਹ ਬਚ ਜਾਂਦੇ। ਅਗਲੇ ਦਿਨ ਉਹ ਸ਼ਹੀਦੀ ਪਾ ਗਏ। ਉਹਨਾਂ ਦਾ ਜਬਾ ਸੱਤ ਫੁੱਟ ਕੱਦ ਸੀ, ਨਾਲ ਦੇ ਸਿੱਖਾਂ ਦੇ ਵਿੱਚ ਇੰਨਾ ਪਿਆਰ ਸੀ, ਔਰ ਜਿਸ ਵੇਲੇ ਸ਼ਹੀਦੀ ਪਾਈ ਉਸ ਵੇਲੇ ਉਹਨਾਂ ਦੇ ਵੀ ਹੌਸਲੇ ਢਹਿ ਗਏ। ਔਰ ਉਸ ਦਿਨ ਚਾਰ ਤਰੀਕ ਨੂੰ ਜਿਹੜੀਆਂ ਤੋਪਾਂ ਸੀ ਉਹ ਲਿਆ ਕੇ ਉਹਨਾਂ ਨੇ ਖੜ੍ਹੀਆਂ ਕਰ ਦਿੱਤੀਆਂ। ਔਰ ਚਾਰ ਤਰੀਕ ਵਾਲਾ ਇਤਿਹਾਸ ਆਪ ਜੀ ਦੇ ਨਾਲ ਕੱਲ੍ਹ ਨੂੰ ਸਾਂਝਾ ਕਰਾਂਗੇ ਪਿਆਰਿਓ। ਇਹ ਸੀ ਭਾਈ ਅਮਰੀਕ ਸਿੰਘ ਦੀ ਮੋਰਚੇ ਦੀ ਗੱਲਬਾਤ, ਜੋ ਕਿ ਉਹਨਾਂ ਦੇ ਉਸ ਸਮੇਂ ਦੇ ਜੈਸੇ ਹਾਲਾਤ ਸਨ ਉਸ ਢੰਗ ਦੇ ਨਾਲ ਆਪਣਾ ਜੀਵਨ ਬਸਰ ਕਰਦੇ ਸੀ। ਪੈਸੇ ਪਿੱਛੇ ਕੋਈ ਦੌੜ ਨਹੀਂ ਸੀ। ਇਸੇ ਤਰ੍ਹਾਂ ਹੀ ਬਾਬਾ ਦਰਸ਼ਨ ਸਿੰਘ ਜੀ ਦੇ ਪਰਿਵਾਰ ਵੱਲੋਂ ਲੰਗਰ ਪਾਣੀ ਵਾਸਤੇ ਸਾਰਾ ਕੁਛ ਉੱਥੇ ਭੇਜਿਆ ਜਾਂਦਾ ਸੀ, ਤਾਂ ਕਿ ਉੱਥੇ ਰਹਿ ਕੇ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਨਾ ਛਕਣ, ਸਗੋਂ ਘਰ ਦਾ ਰਾਸ਼ਨ ਪਾਣੀ ਜਿਹੜਾ ਜਾਵੇ ਉਹਦੇ ਵਿੱਚੋਂ ਹੀ ਬਣਾ ਕੇ ਛਕਣ। ਔਰ ਅਖੀਰ ਦੇ ਵਿੱਚ ਉਹਨਾਂ ਨੇ ਜਦੋਂ ਪ੍ਰਾਣ ਪੰਖੇਰੂ ਉੱਡ ਗਏ, ਸ਼ਹੀਦੀ ਹੋ ਗਈ, ਉਸ ਤੋਂ ਬਾਅਦ ਦੇ ਵਿੱਚ ਚਲਦੀ ਜੰਗ ਦੇ ਵਿੱਚ ਉਹਨਾਂ ਦਾ ਸਰੀਰ ਕਿਸ ਤਰੀਕੇ ਨਾਲ ਪ੍ਰਾਪਤ ਕੀਤਾ, ਉਹ ਕੱਲ੍ਹ ਨੂੰ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਇੱਥੇ ਸਮਾਪਤੀਆਂ ਕਰੀਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।